ਦੋਸਤੋ, ਤਸਵੀਰ ਵੇਖ ਸਕਦੇ ਹੋ ਯਾਰ, ਇੰਨੀਆਂ ਇੰਨੀਆਂ ਵੱਡੀਆਂ ਖੰਮਾਂ ਡਿੱਗ ਰਹੀਆਂ ਨੇ। ਆਹ ਤੋੜੋ ਉੱਥੋਂ ਤੱਕ। ਆਹ ਵੇਖੋ, ਆਹ ਕੀ ਹੋ ਰਿਹਾ। ਹਾਲਾਤ ਮਾੜੇ ਨੇ ਭਰਾਓ, ਹਾਲਾਤ ਮਾੜੇ ਨੇ ਯਾਰ। ਆਹ ਵੇਖੋ, ਆਹ ਬਣ ਗਈ ਤੇ ਆਹ ਚੱਲੀ। ਤੇ ਬਹੁਤ ਤਗੜੀਆਂ ਤਗੜੀਆਂ ਆਪਣੇ ਲਾਈਫ ਦੇ ਵਿੱਚ ਤੁਸੀਂ ਖੰਮਾਂ ਵੇਖੀਆਂ ਸੀ ਤੇ ਆਹ ਚਲੀ ਗਈ। ਲਓ ਜੀ, ਵਾਹ ਬਈ ਵਾਹ। ਇਹ ਪਿੱਛੇ ਹਟ ਜਾ ਭਾਈ, ਪਿੱਛੇ ਹਟ ਜਾ। ਚੈੱਕ ਕਰੋ, ਵੀਡੀਓ ਨੂੰ ਸ਼ੇਅਰ ਕਰੋ ਕਿ ਸਹੀ ਜਾਣਕਾਰੀ ਜਿਹੜੇ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ, ਕਿਉਂਕਿ ਪਾਣੀ ਜਿਹੜਾ ਪੂਰਾ ਮਿੱਟੀ ਨਾਲ ਘੁਲ ਕੇ ਪਾਣੀ ਚੱਲ ਰਿਹਾ ਇਸ ਟਾਈਮ। ਤਿਆਰੀ ਹੋ ਗਈ ਉਧਰ? ਹੋ ਗਈ ਤਿਆਰੀ, ਹੋ ਗਈ, ਹੋ ਗਈ, ਹੋ ਗਈ। ਇੱਧਰ ਵੀ, ਓ ਤੇਰਾ ਭਲਾ ਹੋਵੇ, ਓ ਏਡੀ ਖੰਮ ਵੀ। ਆਹ ਵੇਖੋ, ਪੂਰਾ ਵਾਢਾ ਲਾ ਰਿਹਾ, ਪੂਰਾ ਵਾਢਾ ਯਾਰ, ਤਾਂਡਵ ਮਚਾ ਰਿਹਾ, ਤਾਂਡਵ। ਆਹ ਚੈੱਕ ਕਰੋ।
ਆ ਵੀ ਆ ਵੀ ਆ ਵੀ ਅੱਗੇ ਖੜਾ ਰੇ।
ਉਹੋ ਤਾਂ ਗੱਲ ਏ ਯਾਰ। ਜਗਤ ਕਿਤੇ ਰਹਿ ਗਏ? ਇੱਥੇ ਤਾਂ ਭੜਥੂ ਪਾਈ ਖੜਾ ਹੈ।
ਭੜਥੂ ਪੈ ਗਿਆ ਜੀ ਰੋਜ਼ ਤੇ।
ਪੈ ਗਿਆ, ਪੈ ਗਿਆ ਭੜਥੂ। ਹੈਂ? ਅੱਜ ਉੱਨੀ ਤਰੀਕ, ਉੱਨੀ ਤਰੀਕ। ਕੋਈ ਪਤਾ ਹੀ ਨਹੀਂ ਲੱਗਦਾ ਯਾਰ ਕਿਹੜੀ ਥਾਂ ਤੋਂ ਕਿਵੇਂ। ਆਹ ਵੇਖੋ, ਆਹ ਵੇਖੋ, ਪੂਰਾ ਭੜਥੂ ਪੈ ਗਿਆ ਯਾਰ। ਆਹ ਦੇਖੋ ਤਸਵੀਰ ਦੇ ਵਿੱਚ, ਆਹ ਵੇਖੋ, ਹਾਲਾਤ ਮਾੜੇ ਨੇ। ਓਏ ਇੱਧਰ ਜਗਤਾ ਵੇਖ, ਇਹ ਤਾਂ ਗਈ। ਆਹ ਵੇਖ।